ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਵੀਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੈਂਡ ਤੇ ਜੋਧਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੈਂਡ ਦੀ ਟੀਮ, ਜਿਸ ਨੇ ਸਾਢੇ ਸਤਾਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜੋਧਾਂ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਾਲ ਕੈਂਡ, ਜਿਸ ਨੇ ਨੌਂ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬਿੰਦੂ ਢੋਡੇ। ਬੈਸਟ ਰੇਡਰ ਤੇ ਸਟਾਪਰ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦੇ ਕੈਸ਼ ਪ੍ਰਾਈਜ਼ ਦੇ ਕੇ ਸਨਮਾਨ ਕੀਤਾ ਗਿਆ। ਤੇ ਕੈਂਡ ਦੀ ਟੀਮ ਵਿੱਚ ਬਿੰਦੂ ਢੋਡੇ, ਸਿੰਧੂ ਜਲਾਲਾਬਾਦ, ਬਿੱਲਾ ਢੋਡੇ, ਪਾਲ ਕੈਂਡ, ਤੇਜੀ ਤੇ ਮਣੀ ਖੇਡੇ। ਤੇ ਦੂਜੇ ਪਾਸੇ ਜੋਧਾਂ ਦੀ ਟੀਮ ਵਿੱਚ ਰਵੀ ਲੋਪੋਂ, ਲੱਡੂ ਦੁਗਾਲ, ਬਿੱਟੂ ਦੁਗਾਲ, ਮੰਦਰ ਜੋਧਾ, ਕਿੰਦੀ ਜੋਧਾ, ਬੱਗਾ ਤੇ ਗੋਗੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਖਨੌੜਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਕਿਉਰਿਕ ਹਰਿਆਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ ਦੀ ਟੀਮ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕਿਉਰਿਕ ਹਰਿਆਣਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮਨਦੀਪ ਬੇਨੜਾ ਤੇ ਗਗਨ ਢੰਡੋਲੀ ਜੁਆਇੰਟ। ਤੇ ਬੈਸਟ ਸਟਾਪਰ ਬਣਿਆ ਕਾਜੂ ਰਣੀਕੇ ਤੇ ਲੱਖਾ ਢੰਡੋਲੀ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਢੰਡੋਲੀ ਦੀ ਟੀਮ ਵਿੱਚ ਕਾਜੂ ਰਣੀਕੇ, ਬੱਬੂ ਝਨੇੜੀ, ਮਨਦੀਪ ਬੇਨੜਾ, ਗਗਨ ਝਨੇੜੀ, ਲੱਖਾ ਤੇ ਛੋਟਾ ਕਾਲਾ ਖੇਡੇ। ਤੇ ਦੂਜੇ ਪਾਸੇ ਕਿਉਰਕ ਹਰਿਆਣਾ ਦੀ ਟੀਮ ਵਿੱਚ ਕਾਲੀ ਸੰਚ, ਰਾਮ ਮਿਹਰ ਧਨੌਰੀ, ਅਨਿਲ ਕੁਰਾਰ, ਅੰਕਿਤ ਤੇ ਰਿੰਕੂ ਖੇਡੇ। ਤੇ ਅਗਲੇ ਕਬੱਡੀ ਕੱਪ ਜੰਡਾਂਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਿਆਲਵਾਲਾ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਿਆਲਵਾਲਾ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਨੌਂ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੋਨਾ ਬਾਂਦਰਡੋਡ, ਜਿਸ ਨੇ ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ।
ਤੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਮੋਨੂ ਕੋਟਭਾਈ, ਸੁੱਖਾ ਜਿਉਣ ਵਾਲਾ, ਵਿੱਕੀ ਖਾਰਾ, ਰਾਮ ਖਾਰਾ, ਸੰਘਾ ਤੇ ਸ਼ਕਤੀਮਾਨ ਖੇਡੇ। ਤੇ ਦੂਜੇ ਪਾਸੇ ਖਿਆਲਾਵਾਲਾ ਦੀ ਟੀਮ ਵਿੱਚ ਸੋਨਾ ਬਾਂਦਰਡੋਡ, ਰੀਟਾ ਸੂਸਕ, ਕਾਲਾ ਬਾਂਦਰਡੋਡ, ਸਵਰਨ, ਗੁਰਬਾਜ ਤੇ ਗੋਰਾ ਖੇਡੇ। ਤੇ ਅਗਲੇ ਕਬੱਡੀ ਕੱਪ ਦਾਨਗੜ੍ਹ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਹਿਰਾਜ ਤੇ ਰੂੜੇਕੇ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਹਿਰਾਜ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਰੂੜੇਕੇ ਦੀ ਟੀਮ, ਜਿਸ ਨੂੰ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬਿੱਲਾ ਢੱਡੇ ਤੇ ਬੈਸਟ ਜਾਫੀ ਬਣਿਆ ਅਮਰੀਕ ਬਲਿਆਂ ਵਾਲੀ। ਬੈਸਟ ਰੇਡਰ ਤੇ ਸਟਾਪਰ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਮਹਿਰਾਜ ਦੀ ਟੀਮ ਵਿੱਚ ਬਿੱਲਾ ਢੱਡੇ, ਅਮਰੀਕ ਬਲਿਆਂ ਵਾਲੀ, ਲਾਡੀ, ਨਿੱਪੀ ਤੇ ਤੀਰੀ ਖੇਡੇ। ਤੇ ਦੂਜੇ ਪਾਸੇ ਰੂੜੇਕੇ ਦੀ ਟੀਮ ਵਿੱਚ ਬੂਟਾ, ਨਿੱਕਾ, ਪੱਪੂ ਤੇ ਪਾਲੂ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਮਸੀਤਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗਾਗੜਾ ਤੇ ਕੋਰੇਵਾਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗਾਗੜਾ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕੋਰੇਵਾਲਾ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਲੱਖਾ ਧਰਮਕੋਟ ਤੇ ਬੈਸਟ ਸਟਾਪਰ ਬਣਿਆ ਸੁੱਖਾ ਭਿੰਡਰ। ਬੈਸਟ ਰੇਡਰ ਤੇ ਸਟਾਪਰ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕੋਰੇਵਾਲਾ ਦੀ ਟੀਮ ਵਿੱਚ ਬਾਜਾ ਸਰਾਮਾ, ਸੋਨਾ ਘੱਲ ਕਲਾਂ, ਜੱਗੀ ਨੰਬਰਦਾਰ, ਸੁਖਵੀਰ ਖੇਡੇ। ਤੇ ਦੂਜੇ ਪਾਸੇ ਗਾਗੜਾ ਦੀ ਟੀਮ ਵਿੱਚ ਜੱਗਾ ਬਰਨਾਲਾ, ਸੁੱਖਾ ਭਿੰਡਰ, ਲੱਖਾ ਧਰਮਕੋਟ, ਬਿੱਲਾ ਤੇ ਗੋਲੂ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਡੈਂਸੀਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਸ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ ਸੈਂਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ ਸਾਢੇ ਤੇਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦਲਵੀਰ ਮਨਾਣਾ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਗਿਆਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਅਮਰਤ ਫਤਿਹਗੜ੍ਹ ਛੰਨਾ, ਜਿਸ ਨੇ ਗਿਆਰਾਂ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਵਿੱਚ ਬਿੰਦਾ ਟਿੱਬਾ, ਵਾਹਿਗੁਰੂ ਸੀਚੇਵਾਲ, ਬੁੱਗਾ ਮੱਲੀਆਂ, ਗੁਲਜ਼ਾਰੀ ਸੁੰਨਰ, ਪਿੰਦੂ ਸੀਚੇਵਾਲ, ਗਿੰਦਾ ਟਿੱਬਾ, ਕਰਨ ਜਲਾਲਪੁਰ, ਦੁੱਲਾ ਬੱਗਾ ਪਿੰਡ, ਆਮਨ ਸੰਧੂ, ਬਚਿੱਤਰ ਤਾਸਪੁਰ, ਅਮਿਤ ਗੁੱਜਰ ਤੇ ਸੋਨੂ ਗੁੱਜਰ ਖੇਡੇ।
ਤੇ ਦੂਜੇ ਪਾਸੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲੋਐਨਜ਼ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਦਲਵੀਰ ਮਨਾਣਾ, ਜੱਸਾ ਭੜੀ ਪੜੈਚਾਂ, ਫੌਜੀ ਸ਼ਾਮ ਚੁਰਾਸੀ, ਸੰਦੀਪ ਨੰਗਲ ਅੰਬੀਆਂ, ਖੁਸ਼ੀ ਦੁੱਗਾ, ਸ਼ਰਨਾ ਡੱਗੋ ਰਮਾਣਾ, ਸਲਾਮੂ ਸ਼ਾਮ ਚੁਰਾਸੀ, ਲੱਖਾ ਸਰਾਵਾਂ, ਅਮਰਤ ਫਤਿਹਗੜ੍ਹ ਛੰਨਾ, ਦੀਸਾ ਚੱਕ ਕਲਾਂ ਤੇ ਗੱਗੂ ਬੜਾ ਪਿੰਡ ਖੇਡੇ। ਤੇ ਅਗਲੇ ਕਬੱਡੀ ਕੱਪ ਮਠੱਡਾ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਤੇ ਐਨ ਆਰ I Nakodar ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੂੰ ਦੋ ਲੱਖ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ N R I Nakodar the team, ਜਿਸ ਨੂੰ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੱਖਣ ਮੱਖੀ ਤੇ ਬੈਸਟ ਸਟਾਪਰ ਬਣਿਆ ਅਮਰਤ ਔਲਖ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਇਸ ਕੱਪ ਤੇ ਭਿੰਦਾ ਮੁੱਲੇਵਾਲ ਖਹਿਰਾ ਨੇ ਦੋ ਲੱਖ ਪਲੱਸ ਮੋਟਰਸਾਈਕਲ ਜਿੱਤਿਆ ਤੇ ਕਾਲਾ ਭਾਊ ਅਤਰੀ ਨੇ ਦੋ ਲੱਖ ਦਾ ਜੱਫਾ ਲਾਇਆ। ਸਣੀ ਕਾਲਾ ਸੰਘਿਆ ਨੇ ਵੀ ਮੋਟਰਸਾਈਕਲ ਵਿਨ ਕੀਤਾ ਤੇ ਅਰਸ ਚੋਲਾ ਸਾਹਿਬ ਨੇ ਚਾਰ ਜੱਫੇ ਲਾ ਕੇ ਮੋਟਰਸਾਈਕਲ ਵਿਨ ਕੀਤਾ ਤੇ ਕਾਕਾ ਨਗਲੇ ਨੇ ਵੀ ਮੋਟਰਸਾਈਕਲ ਵਿਨ ਕੀਤਾ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਅਮਰਤ ਔਲਖ, ਲੱਖਾ ਚੀਮਾ, ਕੁਲਦੀਪ ਸ਼ਿਕਾਰ ਮਨਸੀਆਂ, ਗੁਰਪ੍ਰੀਤ ਜੰਗੀਆਣਾ, ਰਾਜੂ ਕੋਟਲਾ ਪੜੀ, ਮਨਜੋਤ ਮਾਛੀਵਾੜਾ, ਭੀਮ ਦੁੱਬਲੀ, ਮੱਖਣ ਮੱਖੀ, ਗੱਜਣ ਡੇਰਾ ਬਾਬਾ ਨਾਨਕ, ਨਿਰਮਲ ਲੋਪੋਂਕੇ, ਸ਼ੰਕਰ ਸੰਧਵਾਂ, ਸੁੱਖਾ ਜੌੜੇ ਸੰਘੇ ਖੇਡੇ। ਤੇ ਦੂਜੇ ਪਾਸੇ ਐਨ ਆਰ I Nakodar the team ਵਿੱਚ ਮੰਗੀ ਬੱਗਾ ਪਿੰਡ, ਬੱਬੂ ਕਰੀਵਾਲਾ, ਗਿੰਦਾ ਬੱਗਾ ਪਿੰਡ, ਭਿੰਦਾ ਮੁੱਲੇਵਾਲ ਖਹਿਰਾ, ਕਾਲਾ ਭਾਊ ਅਤਰੀ, ਸਣੀ ਕਾਲਾ ਸੰਘਿਆ, ਜਿੰਦਰ ਮੰਨਾ ਬੱਗਾ ਪਿੰਡ, ਮੱਖਣ ਗੁੱਜਰ, ਕਾਲਾ ਧਨੌਲਾ, ਤਾਜਾ ਕਾਲਾ ਸੰਘਾ, ਕਾਲਾ ਧੂਰਕੋਟ, ਭੂਰੀ ਛੰਨਾ, ਰੇਸ਼ਮ ਚੰਬਾ ਤੇ ਬਿੱਲਾ ਜੌਲ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।